ਪੱਗੜੀ। ਪੱਗੜੀ ਅਣਖਾਂ ਦੀ ਪ੍ਰਤੀਕ ਹੈ। ਪੱਗੜੀ ਬੰਨ੍ਹਣਾ ਪੰਜਾਬੀਆਂ ਦੀ ਸਦੀਆਂ ਪੁਰਾਣੀ ਰੀਤ ਹੈ। ਪੱਗੜੀ ਵੈਰੀਆਂ ਲਈ ਵੰਗਾਰ ਹੈ। ਪੱਗੜੀ ਤਾਂ ਬਸ ਪੰਜਾਬੀਆਂ ਦੀ ਰੂਹ ਦਾ ਸ਼ਿੰਗਾਰ ਹੈ। ਪੱਗੜੀ ਪਹਿਚਾਣ ਹੈ ਪੰਜਾਬੀਆਂ ਦੀ। ਹੱਥ ਨਹੀਂ ਪਾਉਣ ਦਿੰਦੇ ਪੱਗੜੀ ਨੂੰ, ਕਿਉਂਕਿ ਪੱਗੜੀ ਜਾਨ ਹੈ ਪੰਜਾਬੀਆਂ ਦੀ। ਹੱਕ, ਸੱਚ ਤੇ ਈਮਾਨ ਦੇ ਲਈ ਮੌਤ ਦੇ ਤਖ਼ਤ 'ਤੇ ਚੜ੍ਹੀ ਸੀ, ਚੜ੍ਹਦੀ ਏ ਤੇ ਚੜ੍ਹਦੀ ਰਹੇਗੀ ਪੱਗੜੀ। ਇਹ ਪੱਗੜੀ ਬਸੰਤ ਰੁੱਤ ਦੀ ਹੈ। ਬੰਨ੍ਹਣ ਵਾਲਿਆਂ ਤੋਂ ਆਪਣੀ ਕੀਮਤ ਉਸ ਦੀ ਜਾਨ ਹੈ। ਪੱਗੜੀ ਬੰਨ੍ਹੀ ਸੀ ਭਗਤ ਸਿੰਘ ਸਰਾਭੇ ਨੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ, ਮਹਾਰਾਜਾ ਰਣਜੀਤ ਸਿੰਘ ਬਾਬੇ ਨੇ। ਪੱਗੜੀ ਬੰਨ੍ਹੀ ਸੀ ਬੰਦਾ ਬਹਾਦਰ ਨੇ, ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਨੇ। ਇਹਨਾਂ ਪੱਗੜੀ ਦੀ ਸਹੀ ਕੀਮਤ ਚੁਕਾਈ, ਆਪਣੀ ਜਿੰਦ ਪੱਗੜੀ ਦੇ ਨਾਂ 'ਤੇ ਇਨਸਾਨੀਅਤ ਦੇ ਲੇਖੇ ਲਾਈ।